ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਅ, ਗੁਰਪੁਰਬ ਦੀਆਂ ਆਪ ਸਭ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਇਬਰਾਹਿਮਵਾਲ ਵਿਖੇ, ਜਿੱਥੇ ਪਿੰਡ ਇਬਰਾਹਿਮਵਾਲ ਵਿਖੇ ਜੋ ਚੜ੍ਹਦੀ ਪੱਤੀ ਜੋ ਗੁਰਦੁਆਰਾ ਸਾਹਿਬ ਆ, ਉੱਥੋਂ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਅੰਦਰ ਹੀ ਮਹਾਨ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਪਿੰਡ ਇਬਰਾਹਿਮਵਾਲ ਤੋਂ ਹੁੰਦਾ ਹੋਇਆ ਪਿੰਡ ਟਾਂਡੀ, ਹਬੀਬਵਾਲ, ਚੋਗਾਵਾਂ, ਨਡਾਲਾ ਤੋਂ ਹੁੰਦਾ ਹੋਇਆ ਆਖਰ ਤੇ ਪਿੰਡ ਇਬਰਾਹਿਮਵਾਲ ਵਿਖੇ ਸਮਾਪਤੀ ਹੋਈ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਪਿੰਡ ਇਬਰਾਹਿਮਵਾਲ ਤੋਂ ਗੁਰਦੁਆਰਾ ਚੜ੍ਹਦੀ ਪੱਤੀ ਤੋਂ ਨਗਰ ਕੀਰਤਨ ਨਿਕਲਦਾ ਹੈ। ਸਾਰੀਆਂ ਸੰਗਤਾਂ ਔਰ ਐਨ ਆਰ I ਸੰਯੋਗ ਦੇ ਨਾਲ ਕੱਢਦੀਆਂ ਹਨ ਔਰ ਬਹੁਤ ਹੀ ਉਤਸ਼ਾਹ ਸੰਗਤਾਂ ਦੇ ਵਿੱਚ ਹੈ, ਜੋ ਕਿ ਅੱਜ ਨਗਰ ਕੀਰਤਨ ਇੱਥੋਂ ਇਬਰਾਹਿਮਵਾਲ ਤੋਂ ਚੱਲਦਾ ਹੋਇਆ ਪਿੰਡ ਟਾਂਡੀ, ਹਬੀਬਵਾਲ, ਚੋਗਾਵਾਂ ਤੋਂ ਹੁੰਦਾ ਹੈ, ਨਡਾਲੇ ਤੋਂ ਵਾਪਸੀ ਆਏਗਾ ਤੇ ਗੁਰੂ ਮਹਾਰਾਜ ਦਾ ਬਹੁਤ ਹੀ ਸਤਿਕਾਰ ਸੰਗਤਾਂ ਕਰ ਰਹੀਆਂ ਹਨ ਔਰ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰ ਸਾਲ ਦੇ ਸਾਲ ਪਿੰਡ ਇਬਰਾਹਿਮਵਾਲ ਤੋਂ ਗੁਰੂ ਗੋਬਿੰਦ ਸਿੰਘ ਦਾ ਜੋ ਨਗਰ ਕੀਰਤਨ ਕੱਢਿਆ ਜਾਂਦਾ, ਮਹਾਨ ਚੜ੍ਹਦੀ ਪੱਤੀ ਗੁਰਦੁਆਰੇ ਵੱਲੋਂ ਸਾਰੀ ਸੰਗਤ ਦੇ ਸਹਿਯੋਗ ਨਾਲ, ਸਾਰੇ ਇਲਾਕੇ ਦੀ ਸੰਗਤ ਦੇ ਨਾਲ, ਬਹੁਤ ਬਹੁਤ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ, ਗੁਰੂ ਮਹਾਰਾਜ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਸੰਗਤ ਦਾ ਉਪਰਾਲਾ ਬਹੁਤ ਤਗੜਾ ਹੈ। ਸੰਗਤ ਠਾਠਾਂ ਮਾਰਦੀ, ਵੇਖੋ ਨੌਜਵਾਨ ਜੋ ਸੰਗਤ ਹੈ ਸਾਰੀ ਦਾ ਇਕੱਠ ਹੈ। ਸੱਚੇ ਪਾਤਸ਼ਾਹ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹਦੀ ਕਲਾ ਕਰੇ, ਬਾਹਰ ਵਿਦੇਸ਼ਾਂ 'ਚ ਬੱਚਿਆਂ ਦੀ ਵੀ ਚੜ੍ਹਦੀ ਕਲਾ ਕਰੇ, ਇਹਨਾਂ ਬੱਚਿਆਂ ਨੂੰ ਪੱਕਿਆ ਕਰੇ। ਜਿਹੜੇ ਬੱਚੇ ਸੇਵਾ ਕਰਦੇ ਹਨ ਉਹਨਾਂ ਦੀ ਜੋ ਮਨ ਦੀਆਂ ਭਾਵਨਾ ਹਨ, ਜਿਸ ਤਰ੍ਹਾਂ ਸਾਡੀਆਂ ਬੀਬੀਆਂ ਅੱਗੇ ਝਾੜੂ ਦੀ ਸੇਵਾ ਕਰ ਰਹੀਆਂ ਹਨ, ਬਹੁਤ ਹੀ ਤਗੜੀ ਸੇਵਾ ਕਰਦੇ ਹਨ। ਸਾਰੀ ਸੰਗਤ ਦੀ ਚੜ੍ਹਦੀ ਕਲਾ ਕਰੇ ਮਹਾਰਾਜ ਗੁਰੂ ਗੋਬਿੰਦ ਸਿੰਘ, ਚੜ੍ਹਦੀ ਕਲਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਉ ਲਿਓ। ਧੰਨ ਧੰਨ ਸਾਹਿਬੇ ਕਮਾਲ ਸ਼ਾਹੇ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਚੜ੍ਹਦੀ ਪੱਤੀ ਤੋਂ ਨਗਰ ਕੀਰਤਨ ਚੱਲ ਕੇ ਪਿੰਡ ਟਾਂਡੀ ਵਿੱਚ ਪਹੁੰਚਿਆ। ਬੜੇ ਵੱਡੇ ਉਮਾਹ ਦੇ ਨਾਲ, ਵੱਡੇ ਪਿਆਰ ਦੇ ਨਾਲ, ਵੱਡੀਆਂ ਉਮੰਗਾਂ ਦੇ ਨਾਲ ਇਹ ਨਗਰ ਕੀਰਤਨ ਇਬਰਾਹਿਮਵਾਲ ਤੋਂ ਚੱਲ ਕੇ ਪਿੰਡ ਟਾਂਡੀ ਵਿੱਚ ਪਹੁੰਚਿਆ ਹੈ, ਜਿੱਥੇ ਕਿ ਟਾਂਡੀ ਦੀਆਂ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ। ਮੇਰੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਚੜ੍ਹਦੀ ਪੱਤੀ ਦੇ ਪ੍ਰਧਾਨ ਸਾਹਿਬ ਵੀ ਨਾਲ ਹੀ ਹਨ। ਮੈਂ ਬਹੁਤ ਜੀ ਆਇਆਂ ਆਖਦਾ ਨਗਰ ਕੀਰਤਨ ਨੂੰ ਤੇ ਨਗਰ ਕੀਰਤਨ ਤੇ ਆਈਆਂ ਸੰਗਤਾਂ ਨੂੰ ਬਹੁਤ ਧੰਨਵਾਦ ਕਰਦਾ। ਜਿੱਥੇ ਧੰਨਵਾਦ ਕਰਦਾ, ਉੱਥੇ ਸਾਰੀਆਂ ਸੰਗਤ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜੋ।
ਵਾਹ ਵਾਹ ਆਪੇ ਗੁਰ ਚੇਲਾ ਗੋਬਿੰਦ ਸਿੰਘ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਵਾਜਾਂ ਵਾਲੇ ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਗੱਜ ਕੇ ਬੋਲੋ। ਹਾਂ ਰਾਜਾਨ ਰਾਜ ਆਨਨ ਬਾ ਦੇਵਾਨ ਦੇਵ, ਉਪਮਾ ਮਹਾ ਰਾਜਾਨ ਰਾਜ ਆਨਨ ਬਾ ਦੇਵਾਨ ਦੇਵ, ਉਪਮਾ ਮਹਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜੋ। ਵਾਹੋ ਵਾਹੋ ਗੋਬਿੰਦ ਸਿੰਘ, ਹਾਂ ਆਪੇ ਗੁਰ ਚੇਲਾ ਗੋਬਿੰਦ ਸਿੰਘ। ਸਾਰੇ ਪੜੋ। ਵਾਹੋ ਵਾਹੋ ਓ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਸਾਰੇ ਜਪੋ। ਵਾਹ ਵਾਹ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਲੇਲਾ। ਹਰ ਸੱਚੇ ਤਖਤ ਰਚਾਇਆ ਮੇਲਾ। ਵਾਹ ਵਾਹ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਪੀਵੋ ਪਾਹੁਲ ਤਾਰ ਹੋਏ ਜਨਮ ਸੁਹੇਲਾ। ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪੋਹਲ ਖੰਡੇ ਧਾਰ ਹੋਏ ਜਨਮ ਸੁਹੇਲਾ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਦਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪਾਈ ਅੰਮ੍ਰਿਤ ਨਾਮ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ। ਵਾਹਿਗੁਰੂ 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 ਵਾਹਿਗੁਰੂ।
ਸਾਰੇ ਬੱਚੇ ਬੋਲੋ, ਫੇਰ ਬੋਲੋ ਜੀ।
ਜਿਸ ਸਿਮਰਤ
ਸੁਖ ਪਾਈਐ,
ਜਿਸ ਸਿਮਰਤ ਸੁਖ ਪਾਈਐ,
ਸਭ ਤਿਖਾ ਬੁਝਾਈ।